ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਅਸੀਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਅਸੀਂ ਇੱਕ ਕੌਲੀ ਚੌਲਾਂ ਦੀ ਲਈ, ਉਹਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਅਸੀਂ ਦਾਣੇਦਾਰ ਆਟਾ ਜਿਹੜਾ ਤਿਆਰ ਕਰ ਲਿਆ। ਅਸੀਂ ਬਿਲਕੁਲ ਆਟਾ ਨਹੀਂ ਬਣਾਇਆ, ਥੋੜ੍ਹਾ ਦਾਣੇਦਾਰ ਆਟਾ ਜਿਹੜਾ ਅਸੀਂ ਤਿਆਰ ਕਰਿਆ। ਇਹ ਜਿਹੜੇ ਦਾਣੇਦਾਰ ਆਟੇ ਦੀਆਂ ਪਿੰਨੀਆਂ, ਇਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੀਆਂ। ਆਪਾਂ ਹਲਵਾਈ ਟਾਈਪ ਇਹ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਇੱਕ ਕੌਲੀ ਲਈ ਅਸੀਂ ਦੇਸੀ ਖੰਡ ਦੀ, ਇੱਕ ਬੜੀ ਕੜਛੀ ਜਿਹੜੀ ਅਸੀਂ ਲਈ ਖੋਏ ਦੀ, ਅਤੇ ਇੱਕ ਜਿਹੜੀ ਕੌਲੀ ਹੈ ਸਾਡੀ ਉਹ ਚੌਲਾਂ ਦੇ ਆਟੇ ਦੀ ਤਿਆਰ ਹੋਈ ਹੈ। ਇੱਕ ਚਮਚ ਅਸੀਂ ਲਿਆ ਹਰੀ ਮਿਰਚ ਦਾ ਪਾਊਡਰ, ਫਿਰ ਨਾਲ ਅਸੀਂ ਲਏ ਬਦਾਮ, ਕਾਜੂ ਅਤੇ ਸੌਂਫ। ਹਾਂਜੀ, ਘਿਓ ਫਿਰ ਅਸੀਂ ਦੇਸੀ ਪਾਇਆ ਨਹੀਂ, ਅਤੇ ਅੱਧਾ ਕਿੱਲੋ ਲਿਆ ਅਸੀਂ ਦੁੱਧ। ਇਹ ਜਿਹੜਾ ਸਮਾਨ ਅਸੀਂ ਤਿਆਰ ਕਰ ਲਿਆ, ਇਹਨੂੰ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਅਤੇ ਜਿਹੜੀ ਬਣ ਕੇ ਬਹੁਤ ਹੀ ਸਵਾਦਿਸ਼ਟ ਇਹ ਸਾਡੀਆਂ ਪਿੰਨੀਆਂ ਤਿਆਰ ਹੋਣਗੀਆਂ। ਆਪਾਂ ਨੇ ਕੜਾਹੀ ਲਈ, ਕੜਾਹੀ ਨੂੰ ਅੱਗ 'ਤੇ ਧਰਤਾ, ਕੜਾਹੀ ਸਾਡੀ ਪੂਰੀ ਤਰ੍ਹਾਂ ਗਰਮ ਹੈ ਅਤੇ ਹੁਣ ਆਪਾਂ ਆਟੇ ਨੂੰ ਭੁੰਨਾਂਗੇ। ਆਟਾ ਸਾਡਾ ਦਾਣੇਦਾਰ ਆਟਾ ਹੈ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਇਹਨੂੰ ਆਪਾਂ ਹਲਕਾ ਜਿਹਾ ਜਿਹੜਾ ਬਰਾਊਨ ਕਰਾਂਗੇ। ਹਾਂਜੀ, ਕੜਾਹੀ ਗਰਮ ਹੈ, ਇਸ ਕਰਕੇ ਜਿਹੜੀ ਅਸੀਂ ਖੁਰਚਣੇ ਨੂੰ ਮਾਰਦੇ ਰਹਿਣਾ ਹੈ ਤਾਂ ਕਿ ਜਿਹੜਾ ਆਟਾ ਸਾਡਾ ਉਹ ਥੱਲੇ ਵੀ ਨਾ ਲੱਗੇ ਅਤੇ ਆਟਾ ਜਿਹੜਾ ਭੁੰਨ ਹੋ ਜਾਵੇ। ਇਹ ਪਿੰਨੀਆਂ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀਆਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ। ਦੇਖੋ, ਆਟਾ ਜਿਹੜਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਹਿਲਾਵਾਂਗੇ। ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਕਿਉਂਕਿ ਜੇ ਆਪਾਂ ਬਹੁਤ ਜ਼ਿਆਦਾ ਬਰਾਊਨ ਕਰਦੇ ਫਿਰ ਆਟਾ ਜ਼ਿਆਦਾ ਜਲ ਜਾਂਦਾ, ਜ਼ਿਆਦਾ ਪੱਕ ਜਾਂਦਾ, ਫਿਰ ਉਹਦੀ ਜਿਹੜੀ ਅਲੱਗ ਜਿਹੀ ਟੇਸਟ ਹੋ ਜਾਂਦਾ। ਇਸ ਕਰਕੇ ਅਸੀਂ ਇਹਨੂੰ ਬਹੁਤ ਜ਼ਿਆਦਾ ਸੇਕ ਨਹੀਂ ਲਗਵਾਵਾਂਗੇ। ਹਾਂਜੀ, ਹੁਣ ਆਟਾ ਦੇਖੋ ਸਾਡਾ ਪੂਰੀ ਤਰ੍ਹਾਂ ਬਰਾਊਨ ਹੋ ਗਿਆ, ਆਪਾਂ ਨੇ ਆਟੇ ਨੂੰ ਕੱਢਤਾ। ਹੁਣ ਆਪਾਂ ਉਸੇ ਹੀ ਕੜਾਹੀ ਦੇ ਵਿੱਚ ਦੁੱਧ ਨੂੰ ਪਾਵਾਂਗੇ। ਅੱਧਾ ਕਿਲੋ ਜਿਹੜਾ ਆਪਾਂ ਨੇ ਦੁੱਧ ਲਿਆ, ਉਹਨੂੰ ਪਹਿਲਾਂ ਪੂਰੀ ਤਰ੍ਹਾਂ ਆਪਾਂ ਉਬਾਲ ਲਵਾਂਗੇ। ਕੜਾਹੀ ਸਾਡੀ ਪੂਰੀ ਤਰ੍ਹਾਂ ਗਰਮ ਹੈ, ਗੈਸ ਆ ਜਿਹੜਾ ਅਸੀਂ ਉਹ ਫੁੱਲ 'ਤੇ ਚਲਾਇਆ ਹੋਇਆ। ਅਤੇ ਹੁਣ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਹਿਲਾ ਦੇਵਾਂਗੇ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਇੱਕ ਉਬਾਲਾ ਦੇਵਾਂਗੇ।
ਹਾਂਜੀ, ਹੁਣ ਅਸੀਂ ਇਹਨੂੰ ਢੱਕਤਾ। ਆ ਦੇਖੋ, 5 ਮਿੰਟ ਵਿੱਚ ਜਿਹੜਾ ਢੱਕਣ ਦੇ ਨਾਲ ਆ ਜਿਹੜਾ ਦੁੱਧ ਪਾਣੀ ਆ, ਉਹ ਬਹੁਤ ਛੇਤੀ ਉਬਲਣ ਲੱਗ ਜਾਂਦਾ। ਅਸੀਂ 5 ਮਿੰਟ ਦੇ ਵਿੱਚ ਜਿਹੜਾ ਸਾਡਾ ਦੁੱਧ ਉਬਲਣ ਲੱਗ ਗਿਆ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਜਿੰਨਾ ਵੀ ਕੜਾਹੀ ਦੇ ਸਾਈਡਾਂ 'ਤੇ ਲੱਗੂਗਾ, ਆਪਾਂ ਨਾਲ ਦੀ ਨਾਲ ਉਤਾਰਦੇ ਰਹਾਂਗੇ। ਦੁੱਧ ਆ ਜਿਹੜਾ ਸਾਡਾ ਥੋੜ੍ਹਾ ਜਿਹਾ ਕੜ ਕੇ ਘੱਟ ਗਿਆ ਅਤੇ ਜਿਹੜੇ ਸਾਡੇ ਕੋਲ ਖੋਆ ਹੈ, ਇੱਕ ਕੜਛੀ ਖੋਆ, ਉਹ ਆਪਾਂ ਨੇ ਦੁੱਧ ਦੇ ਵਿੱਚ ਪਾ ਦੇਣੀ ਹੈ। ਖੋਆ ਜਿਹੜਾ ਅਸੀਂ ਫਰਿੱਜ ਵਿੱਚ ਰੱਖਿਆ ਤਾ, ਅਸੀਂ ਉਹਨੂੰ ਅੱਧਾ ਘੰਟਾ ਪਹਿਲਾਂ ਫਰਿੱਜ 'ਚੋਂ ਕੱਢ ਕੇ ਰੱਖਤਾ। ਖੋਆ ਸਾਡਾ ਜਿਹੜਾ ਨਰਮ ਹੋ ਗਿਆ ਅਤੇ ਦੁੱਧ ਆ ਜਿਹੜਾ ਸਾਡਾ ਉਹ ਗਰਮ ਹੈ, ਇਹਨੇ ਬਹੁਤ ਹੀ ਆਸਾਨੀ ਦੇ ਨਾਲ ਮਿਕਸ ਹੋ ਜਾਣਾ। ਹਾਂਜੀ, ਹੁਣ ਆਪਾਂ ਇਹਨੂੰ ਐਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜਾ ਖੋਆ ਉਹ ਥੱਲੇ ਨਾ ਲੱਗ ਜਾਵੇ। ਦੁੱਧ ਹੈ ਜਿਹੜਾ ਉਹ ਗਾੜਾ ਹੋ ਗਿਆ। ਇਹ ਪਿੰਨੀਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀਆਂ। ਬਣਾਉਣ ਦਾ ਵੀ ਬਹੁਤ ਆਸਾਨ ਤਰੀਕਾ। ਅਸੀਂ ਇਹਨੂੰ ਬਹੁਤ ਆਸਾਨ ਢੰਗ ਦੇ ਨਾਲ ਘਰ ਦੇ ਵਿੱਚ ਸਫਾਈ ਦੇ ਨਾਲ ਬਣਾ ਸਕਦੇ ਹਾਂ। ਖੋਆ ਅਸੀਂ ਘਰ ਦਾ ਬਣਾਇਆ ਹੋਇਆ ਤਾਂ ਸਾਡਾ ਪਿਓਰ ਖੋਆ ਹੈ। ਅਸੀਂ ਇਹਨੂੰ ਆਸਾਨ ਢੰਗ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਖੋਆ ਅਸੀਂ ਤਵੇ ਦੇ ਉੱਪਰ ਆਸਾਨੀ ਦੇ ਨਾਲ 15 ਮਿੰਟ, 20 ਮਿੰਟ ਦੇ ਵਿੱਚ ਅਸੀਂ ਖੋਆ ਕੱਢ ਸਕਦੇ ਹਾਂ ਤਵੇ ਦੇ ਉੱਪਰ। ਅਸੀਂ ਤਵੇ ਦੇ ਉੱਪਰ ਹੀ ਇਹ ਜਿਹੜਾ ਖੋਆ ਇਹ ਕੱਢ ਕੇ ਤਿਆਰ ਕਰਿਆ ਅਤੇ ਹੁਣ ਅਸੀਂ ਉਹ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਦੁੱਧ ਦੇਖੋ ਕਿੰਨਾ ਜਿਹੜਾ ਸਾਡਾ ਉਬਲ ਰਿਹਾ ਅਤੇ ਨਾਲ ਦੀ ਨਾਲ ਇਹ ਗਾੜਾ ਵੀ ਹੋ ਰਿਹਾ। ਜਦੋਂ ਆਪਾਂ ਨੂੰ ਲੱਗੂਗਾ ਵੀ ਹਾਂ, ਇਹ ਦੁੱਧ ਖੋਆ ਸਾਡਾ ਹੁਣ ਦੁੱਧ ਦੇ ਆਟੇ ਦੇ ਬਰਾਬਰ ਹੋਊਗਾ, ਮਿਕਸ ਹੋ ਸਕਦਾ, ਉਹਦੇ ਹਿਸਾਬ ਦੇ ਨਾਲ ਆਪਾਂ ਨੇ ਫਿਰ ਇਹਨੂੰ ਆਟੇ ਦੇ ਵਿੱਚ ਮਿਕਸ ਕਰਨਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਕਿ ਇਹ ਥੱਲੇ ਵੀ ਨਾ ਲੱਗੇ ਅਤੇ ਨਾਲ ਦੀ ਨਾਲ ਜਿਹੜਾ ਦੁੱਧ ਸਾਡਾ ਕੜੀ ਵੀ ਜਾਵੇ। ਦੇਖੋ, ਸਾਡਾ ਦੁੱਧ ਜਿਹੜਾ ਕੱਢ ਕੇ ਬਹੁਤ ਵਧੀਆ ਤਿਆਰ ਹੋਇਆ, ਕਿਉਂਕਿ ਸਾਡੇ ਕੋਲ ਖੋਆ ਦਾ, ਜੇ ਆਪਾਂ ਦੁੱਧ ਨੂੰ ਕਾੜਦੇ ਹਾਂ ਫਿਰ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ। ਸਾਡਾ ਅੱਧਾ ਦੁੱਧ ਰਹਿ ਗਿਆ, ਅਸੀਂ ਉਹਦੇ ਵਿੱਚ ਜਿਹੜੇ ਮੇਵੇ ਪਾ ਤੇ, ਕਾਜੂ, ਬਦਾਮ, ਸੌਂਫ ਵਗੈਰਾ ਅਸੀਂ ਜੋ ਵੀ ਪਾਉਣਾ ਤਾਂ ਪਾ ਤੇ। ਆਪਾਂ ਹੋਰ ਵੀ ਤਿਲ ਵੀ ਪਾ ਸਕਦੇ ਹਾਂ, ਹੋਰ ਡਰਾਈ ਫਰੂਟ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹਾਂ। ਇਹਨੂੰ ਆਪਾਂ 2 ਮਿੰਟ ਦੁੱਧ ਦੇ ਵਿੱਚ ਕਾੜ ਲਵਾਂਗੇ ਤਾਂ ਕਿ ਥੋੜ੍ਹਾ ਜਿਹਾ ਇਹ ਨਰਮ ਹੋ ਜਾਣ। ਖਾਣ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਸਵਾਦ ਆ ਉਹ ਬਹੁਤ ਅਲੱਗ ਹੋ ਜਾਂਦਾ। ਹੁਣ ਆਪਣਾ ਦੇਖੋ ਜਿਹੜਾ ਖੋਆ ਪੂਰੀ ਤਰ੍ਹਾਂ ਕੜ ਗਿਆ। ਹੁਣ ਸਾਡੇ ਹਿਸਾਬ ਦੇ ਨਾਲ ਜਿੰਨਾ ਸਾਡਾ ਆਟਾ ਹੈ, ਉਹਦੇ ਹਿਸਾਬ ਦੇ ਨਾਲ ਅਸੀਂ ਖੋਏ ਨੂੰ ਤਿਆਰ ਕਰ ਲੈਣਾ ਅਤੇ ਆਪਾਂ ਫਿਰ ਇਹਦੇ ਵਿੱਚ ਥੱਲੇ ਤਾਰ ਕੇ ਜਿਹੜਾ ਸਮਾਨ ਆਪਾਂ ਨੇ ਪਾਉਣਾ ਹੈ, ਆਪਾਂ ਚੀਨੀ ਵੀ ਥੱਲੇ ਤਾਰ ਕੇ ਹੀ ਪਾਉਣੀ ਹੈ ਅਤੇ ਜਿਹੜਾ ਆਟਾ ਉਹ ਵੀ ਥੱਲੇ ਤਾਰ ਕੇ ਪਾਉਣਾ ਹੈ ਅਤੇ ਬਸ ਆਪਾਂ ਨੇ ਖੋਆ ਜਿਹੜਾ ਉਹ ਅੱਗ ਪਰ ਤਿਆਰ ਕਰਨਾ।
ਦੇਖੋ, ਸਾਡਾ ਜਿਹੜਾ ਖੋਆ ਉਹ ਅੱਧਾ ਰਹਿ ਗਿਆ, ਇੱਕ ਕੌਲੀ ਸਾਡੀ ਖੋਏ ਦੀ ਰਹਿ ਗਈ। ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਰਵਾਂਗੇ ਤੇ ਨਾਲ ਦੀ ਨਾਲ ਜਿਹੜਾ ਦੁੱਧ ਸੁੱਕ ਜੂਗਾ। ਦੇਖੋ, ਸਾਡਾ ਜਿਹੜਾ ਹੁਣ ਖੋਆ ਬਿਲਕੁਲ ਬਣ ਕੇ ਤਿਆਰ ਹੋ ਗਿਆ। ਹੁਣ ਦੇਖੋ, ਪਿਓਰ ਖੋਏ ਦੀਆਂ ਜਿਹੜੀਆਂ ਇਹ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਚੌਲਾਂ ਦੀ ਤਾਂ ਇੱਕ ਕੌਲੀ ਹੈ ਸਾਡੀ ਤੇ ਖੋਆ ਦੇਖੋ, ਦੋ ਕੌਲੀਆਂ ਸਾਡੀਆਂ ਇਹ ਖੋਏ ਦੀਆਂ ਤਿਆਰ ਹੋ ਗਈਆਂ। ਤੇ ਆਪਾਂ ਨੂੰ ਪੂਰੀ ਤਰ੍ਹਾਂ ਇਹਦਾ ਜਿਹੜਾ ਪਾਣੀ ਆ ਉਹ ਸੁਕਾ ਦੇਣਾ। ਆਪਾਂ ਜੇ 20 ਦਿਨ ਵੀ ਪਿੰਨੀਆਂ ਰੱਖਣੀਆਂ, ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ, ਪਰ ਦੁੱਧ ਖੋਏ ਦੇ ਵਿੱਚ ਜਿਹੜਾ ਮਤਲਬ ਦੁੱਧ ਫਿਰ ਹੋਣਾ ਨਹੀਂ ਚਾਹੀਦਾ। ਖੋਆ ਸਾਡਾ ਬਿਲਕੁਲ ਸੁੱਕਿਆ ਹੋਣਾ ਚਾਹੀਦਾ। ਹਾਂਜੀ, ਹੁਣ ਆਪਾਂ ਨੇ ਹਿਲਾਉਂਦੇ ਰਹਿਣਾ ਤੇ ਦੇਖੋ, ਜਿਹੜਾ ਖੋਏ ਦਾ ਸਾਡਾ ਪਾਣੀ ਉਹ ਬਿਲਕੁਲ ਸੁੱਕ ਗਿਆ। ਖੋਆ ਸਾਡਾ ਬਣ ਕੇ ਤਿਆਰ ਹੋ ਗਿਆ। ਜੇ ਆਪਾਂ ਨੇ ਐਸੇ ਤਰ੍ਹਾਂ ਇਹਨੂੰ ਚੀਨੀ ਪਾ ਕੇ ਖਾਣਾ ਹੋਵੇ, ਫਿਰ ਵੀ ਇਹ ਬਹੁਤ ਹੀ ਸਵਾਦਿਸ਼ਟ ਲੱਗਦਾ। ਇਹਨੂੰ ਆਪਾਂ ਇਸ ਤਰ੍ਹਾਂ ਦੇ ਇਸ ਢੰਗ ਨਾਲ ਵੀ ਖਾ ਸਕਦੇ ਹਾਂ। ਪਰ ਜਿਹੜਾ ਖੋਆ ਹੁੰਦਾ ਉਹ ਬਹੁਤ ਜ਼ੋਰਦਾਰ ਹੁੰਦਾ, ਇਸ ਕਰਕੇ ਅਸੀਂ ਇਹਨੂੰ ਬਹੁਤਾ ਇਸ ਤਰ੍ਹਾਂ ਨਹੀਂ ਖਾ ਸਕਦੇ। ਆਪਾਂ ਇਹਨੂੰ ਸੂਜੀ ਜਾਂ ਆਟੇ ਦੇ ਵਿੱਚ ਮਿਲਾ ਕੇ ਖਾਈਏ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ। ਤੇ ਹੁਣ ਦੇਖੋ, ਜਿਹੜਾ ਸਾਡਾ ਖੋਆ ਉਹ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਥੱਲੇ ਤਾਰ ਲਵਾਂਗੇ। ਥੱਲੇ ਤਾਰ ਕੇ ਆਪਾਂ ਇਹਦੇ ਵਿੱਚ ਪਹਿਲਾਂ ਇਹਨੂੰ ਆਪਾਂ ਨੇ ਹਲਕਾ ਜਿਹਾ ਠੰਡਾ ਕਰ ਲਿਆ ਤੇ ਹੁਣ ਆਪਾਂ ਦੇਖਾਂਗੇ ਇਹਦੇ ਵਿੱਚ ਆਟਾ। ਆਪਾਂ ਜਿਹੜੇ ਚੌਲਾਂ ਦਾ ਆਟਾ ਪਹਿਲਾਂ ਸਭ ਤੋਂ ਪਹਿਲਾਂ ਉਹ ਪਾਵਾਂਗੇ ਆਟੇ ਨੂੰ ਤੇ ਨਾਲੇ ਪਾਤੀ ਆਪਾਂ ਨੇ ਖੰਡ। ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਇਹ ਸਾਡੀਆਂ ਪਿੰਨੀਆਂ ਜਿਹੜੀਆਂ ਬਣ ਕੇ ਤਿਆਰ ਹੋਣਗੀਆਂ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ, ਜਿਹੜੀ ਚੀਨੀ ਆ ਉਹ ਗਰਮ ਖੋਏ ਦੇ ਵਿੱਚ ਮਿਕਸ ਹੁੰਦੀ ਜਾਊਗੀ ਤੇ ਇਹ ਜਿਹੜੀ ਸਾਡੀਆਂ ਪਿੰਨੀਆਂ ਬਣ ਕੇ ਬਹੁਤ ਹੀ ਰਸਗੁੱਲੇ ਟਾਈਪ ਤਿਆਰ ਹੋਣਗੀਆਂ। ਦੇਖੋ, ਅਸੀਂ ਆਸਾਨ ਤਰੀਕੇ ਦੇ ਨਾਲ ਸਾਫ਼ ਸੁਥਰੇ ਦੁੱਧ ਨਾਲ ਤੇ ਆਪਣੇ ਘਰ ਦੇ ਵਿੱਚ ਜਿਹੜੀਆਂ ਘੱਟ ਤੇ ਘੱਟ ਵੀ ਪਿੰਨੀਆਂ ਆਪਾਂ ਤਿਆਰ ਕਰ ਸਕਦੇ ਹਾਂ। ਸਾਡੀਆਂ ਜਿਹੜੀਆਂ 12-13 ਪਿੰਨੀਆਂ ਉਹ ਤਿਆਰ ਹੋ ਜਾਣਗੀਆਂ। ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਜਿਹੜਾ ਖੋਆ, ਚੀਨੀ ਜਦ ਆਪਸ ਵਿੱਚ ਮਿਕਸ ਹੋਣਗੇ, ਚੀਨੀ ਨੇ ਪਾਣੀ ਛੱਡਣਾ ਤੇ ਫਿਰ ਇਹਨਾਂ ਨੇ ਪੂਰੀ ਤਰ੍ਹਾਂ ਇੱਕ ਜਦੋਂ ਆਪਾਂ ਦੇਗ ਬਣਾਉਂਦੇ ਉਸ ਤਰ੍ਹਾਂ ਇਹਨੇ ਤਿਆਰ ਹੋ ਜਾਣਾ। ਅਸੀਂ ਫਿਰ ਇਹਨੂੰ ਆਸਾਨੀ ਦੇ ਨਾਲ ਜਿਹੜੇ ਪਿੰਨੀਆਂ ਨੂੰ ਵੱਟ ਸਕਦੇ ਹਾਂ।
ਇਹ ਦਾਣੇਦਾਰ ਜਿਹੜੇ ਸਾਡੀਆਂ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ, ਇਹਦੇ ਵਿੱਚ ਆਪਾਂ ਤਿਲ ਪਾ ਲਓ, ਜੋ ਆਪਣਾ ਮਨ ਆ ਆਪਾਂ ਪਾ ਸਕਦੇ ਹਾਂ, ਮੂੰਗਫਲੀ ਵੀ ਪਾ ਸਕਦੇ ਹਾਂ, ਆਪਣੇ ਹਿਸਾਬ ਦੇ ਨਾਲ, ਆਪਣੇ ਟੇਸਟ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਪਰ ਜਿਹੜਾ ਆਟਾ ਤਾਂ ਉਹ ਸਾਡਾ ਦਾਣੇਦਾਰ ਤਾ, ਜਿਹੜੇ ਦਾਣੇਦਾਰ ਪਿੰਨੀ ਸਾਡੀ ਬਣ ਕੇ ਤਿਆਰ ਹੋਊਗੀ, ਉਹ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਇਹ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਦੇਖੋ ਕਿੰਨੀ ਜਿਹੜਾ ਆਟਾ ਸਾਡਾ ਉਹ ਬਿਲਕੁਲ ਸੌਫਟ ਹੋ ਗਿਆ। ਆ ਦੇਖੋ, ਬਿਲਕੁਲ ਸੌਫਟ ਹੋ ਗਿਆ ਜੀ। ਜੇ ਆਪਣਾ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਸਾਡਾ ਆਟਾ ਜ਼ਿਆਦਾ, ਖੋਆ ਘੱਟ ਹੈ, ਅਸੀਂ ਉਹਦੇ ਵਿੱਚ ਗਰਮ ਕਰਕੇ ਦੁੱਧ ਵੀ ਪਾ ਸਕਦੇ ਹਾਂ, ਉਨਾ ਕੁ ਪਾ ਸਕਦੇ ਜਿੰਨਾ ਕੁ ਸਾਡਾ ਮਤਲਬ ਘੱਟ ਆ, ਆਪਾਂ ਨੂੰ ਲੱਗਦਾ ਘੱਟ, ਫਿਰ ਉਹਦੇ ਵਿੱਚ ਆਪਾਂ ਦੁੱਧ ਗਰਮ ਕਰਕੇ ਪਾ ਸਕਦੇ ਹਾਂ। ਹੁਣ ਸਾਨੂੰ ਇਹਦੇ ਵਿੱਚ ਕੋਈ ਦੁੱਧ ਪਾਉਣ ਦੀ ਜ਼ਰੂਰਤ ਨਹੀਂ, ਜਿਹੜਾ ਸਾਡਾ ਮਟੀਰੀਅਲ ਬਿਲਕੁਲ ਸਹੀ ਹੈ। ਹੁਣ ਆਪਾਂ ਇਹਨੂੰ ਠੰਡਾ ਕਰਾਂਗੇ, ਠੰਡਾ ਕਰਕੇ ਫਿਰ ਇਹਦੀ ਜਿਹੜੀਆਂ ਪਿੰਨੀਆਂ ਬਣਾਵਾਂਗੇ। ਹਾਂਜੀ, ਦੇਖੋ ਪਿੰਨੀਆਂ ਜਿਹੜੀਆਂ ਉਹ ਆ ਬੜੇ ਛੋਟੇ ਸਾਈਜ਼ ਦੀਆਂ, ਉਹ ਆਪਾਂ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ ਹਾਂ। ਇਸ ਤਰ੍ਹਾਂ ਜਿਹੜੀਆਂ ਇਹ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਤੇ ਦੇਖ ਲਓ, ਇੱਕ ਕੌਲੀ ਸਾਡੇ ਚੌਲਾਂ ਦੀ ਤੀ ਤੇ ਇੱਕ ਕੜਛੀ ਸਾਡੀ ਖੋਏ ਦੀ ਤੀ, ਇੱਕ ਕੌਲੀ ਸਾਡੀ ਦੇਸੀ ਖੰਡ ਦੀ ਤੀ। ਦੇਸੀ ਖੰਡ ਨੂੰ ਮਿਕਸ ਕਰਨ ਵਿੱਚ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਆਸਾਨੀ ਦੇ ਨਾਲ ਜਿਹੜੀ ਦੇਸੀ ਖੰਡ ਆ ਉਹ ਮਿਕਸ ਹੋ ਜਾਂਦੀ ਹੈ। ਇਹਦੀ ਜਗ੍ਹਾ ਆਪਾਂ ਬੂਰਾ ਵੀ ਪਾ ਸਕਦੇ ਹਾਂ, ਚੀਨੀ ਦਾ ਬੂਰਾ ਵੀ ਪਾ ਸਕਦੇ ਹਾਂ। ਹੁਣ ਦੇਖੋ ਜਿਹੜੀਆਂ ਸਾਡੀਆਂ ਪਿੰਨੀਆਂ ਉਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈਆਂ, ਦੇਖਣ ਵਿੱਚ ਵੀ ਤੇ ਖਾਣ ਵਿੱਚ ਵੀ। ਇੱਕ ਇੱਕ ਕਰਕੇ ਆਪਾਂ ਸਾਰੀਆਂ ਪਿੰਨੀਆਂ ਨੂੰ ਤਿਆਰ ਕਰ ਲਵਾਂਗੇ। ਦੇਖੋ ਸਾਡੀਆਂ ਇੱਕ ਕੌਲੀ ਦੇ ਵਿੱਚ 12-13 ਜਿਹੜੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜਿੱਦਾਂ ਹੀ ਆਪਾਂ ਇਹਨਾਂ ਨੂੰ ਵੱਟਿਆ, ਇਹਨਾਂ ਦੇ ਵਿੱਚੋਂ ਜਿਹੜਾ ਘੀ ਆਪਣੇ ਆਪ ਹੀ ਨਿਕਲਿਆ ਆ। ਦੇਖੋ ਇਹ ਪਿੰਨੀਆਂ ਬਹੁਤ ਹੀ ਜਿਹੜੀਆਂ ਸਵਾਦ ਬਣੀਆਂ। ਮੈਨੂੰ ਉਮੀਦ ਹੈ ਤੁਹਾਨੂੰ ਵੀ ਮੇਰੀ ਵੀਡੀਓ ਪਸੰਦ ਆਊਗੀ ਤੇ ਤੁਸੀਂ ਵੀ ਇਸੇ ਢੰਗ ਦੇ ਨਾਲ ਇੱਕ ਵਾਰੀ ਜ਼ਰੂਰ ਬਣਾਇਓ। ਦੇਖੋ ਸਾਰੀਆਂ ਪਿੰਨੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।